ਵਿਆਹ ਦਾ ਝਾਂ*ਸਾ ਦੇ ਕੇ ਮੁੰਡੇ ਨੇ Red Bull 'ਚ ਨਸ਼ਾ ਮਿਲਾ ਕੇ ਕੁੜੀ ਨਾਲ ਕੀਤਾ ਜਬਰ ਜ*ਨਾਹ।
ਇਤਲਾ ਆਈ ਸੀਗੀ, ਲੇਡੀ ਜਿਹੜੀ ਹੈਗੀ ਜ- ਉਹਨੇ ਇਹ ਆਪਣਾ ਐਲੀਗੇਸ਼ਨਸ ਲਾਏ ਹੈ ਕਿ ਉਹਦੀ ਇੱਕ ਮੁੰਡੇ ਦੇ ਨਾਲ ਉਹ ਛੇ ਮਹੀਨੇ ਤੋਂ ਜਾਣ ਪਛਾਣ ਸੀਗੀ, ਜਿਹਦੇ ਕਰਕੇ ਉਹਨਾਂ ਉਹਨੇ ਉਹਨੂੰ ਉਸ ਹੋਟਲ ਦੇ ਵਿੱਚ ਬੁਲਾਇਆ ਸੀਗਾ ਤੇ ਇਹ ਵੀ ਕਿਹਾ ਸੀਗਾ ਕਿ ਜੀ ਅਸੀਂ ਅਗਲੇ ਦਿਨ ਵਿਆਹ ਕਰਾਉਣਾ ਹੈਗਾ।
ਵਿਆਹ ਕਰਵਾਉਣ ਤੋਂ ਮੁੱਕਰਿਆ ਮੁੰਡਾ।
ਅ, ਰਾਤ ਉਹ ਸਾਰੇ ਹੋਟਲ ਦੇ ਵਿੱਚ ਰੁਕੇ ਹੈ ਤੇ ਅਗਲੇ ਦਿਨ ਲੇਡੀ ਨੇ ਇਹ ਕੰਪਲੇਨ ਦਿੱਤੀ ਹੈ ਕਿ ਜੀ ਸਾਡੀ ਸਾਡੇ ਜੇ ਸਾਡੇ ਮੇਰੇ ਨਾਲ ਜਿਹੜਾ ਕੰਮ ਹੋਇਆ ਉਹ ਵਿਆਹ ਦੇ ਝਾਂਸੇ ਕਰਕੇ ਹੋਇਆ ਹੈ ਤੇ ਅਗਲੇ ਦਿਨ ਮੇਰੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰਤਾ।
police ਨੇ ਕੁੜੀ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਕੀਤਾ ਦਰਜ।
ਅ, ਜੀ ਇੱਕ ਬੰਦੇ ਤੇ ਅਸੀਂ ਜਿਹੜਾ ਮੇਨ ਹੈਗਾ, ਅ, ਜ- ਜਿਹਦੇ ਨਾਲ ਉਹ ਕਹਿੰਦੀ ਹੈ ਕਿ ਜੀ ਮੈਂ ਛੇ ਮਹੀਨੇ ਤੋਂ ਮੇਰੇ ਮੇਰੀ ਗੱਲਬਾਤ ਸੀਗੀ, ਉਹਦੇ ਉੱਤੇ ਪਰਚਾ ਦਰਜ ਕੀਤਾ ਹੈ under section sixty nine of B N S.
Rama Mandi ਦੇ ਅਧੀਨ ਆਉਂਦਾ ਇੱਕ ਹੋਟਲ, ਜਿੱਥੇ ਇੱਕ ਮੁੰਡੇ ਦੇ ਵੱਲੋਂ ਚੌਵੀ ਸਾਲ ਦੀ ਕੁੜੀ ਨੂੰ Red Bull ਦੇ ਵਿੱਚ ਕੋਈ ਨਸ਼ੀਲੀ ਵਸਤੂ ਪਿਲਾ ਕੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਏ ਗਏ। ਲੜਕੀ ਦੇ ਵੱਲੋਂ ਮੁੰਡੇ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋ ਸਕੀ ਤੇ ਉੱਥੋਂ ਦੇ police ਅਧਿਕਾਰੀਆਂ ਦਾ ਕਹਿਣਾ ਹੈ ਕਿ ਪੀੜਿਤ ਕੁੜੀ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਨੂਰਪੁਰ ਤਹਿਸੀਲ ਫਿਲੌਰ ਦੇ ਅਧੀਨ ਇੱਕ ਪਿੰਡ ਜਿੱਥੇ ਦੀ ਉਹ ਰਹਿਣ ਵਾਲੀ ਹੈ, ਅਲੱਗ-ਅਲੱਗ ਪ੍ਰੋਗਰਾਮਾਂ ਦੇ ਵਿੱਚ ਹੋਸਟਿੰਗ ਦਾ ਕੰਮ ਕਰਦੀ ਹੈ ਤੇ ਅਮਨਦੀਪ ਸਿੰਘ ਲਾਲੀ ਦੇ ਨਾਲ ਉਸ ਦੀ ਮੁਲਾਕਾਤ ਚਾਰ ਮਹੀਨੇ ਪਹਿਲਾਂ ਹੁੰਦੀ ਹੈ। ਉਸ ਤੋਂ ਬਾਅਦ ਉਹ ਦੋ ਤਿੰਨ ਵਾਰ ਮਿਲਦੇ ਨੇ ਤੇ ਪੱਚੀ ਅਕਤੂਬਰ ਨੂੰ ਰਾਤ ਕਰੀਬ ਦਸ ਵਜੇ ਉਹ ਲੜਕਾ ਜਿਸ ਨੇ ਆਪਣੇ ਮੋਬਾਈਲ ਫੋਨ ਤੋਂ ਉਸ ਨੂੰ ਫੋਨ ਕੀਤਾ ਹੈ ਕਿ ਅੱਜ ਮਿਲਣਾ ਹੈ ਤੇ ਸਵੇਰੇ ਅਸੀਂ ਦੋਵਾਂ ਨੇ ਵਿਆਹ ਕਰਨਾ। ਬਸ ਇਸ ਤੋਂ ਬਾਅਦ ਉਹ ਰਾਤ ਨੂੰ ਹੋਟਲ ਦੇ ਵਿੱਚ ਰੁਕਦੇ ਨੇ। ਇਸ ਦੇ ਦਰਮਿਆਨ ਕੁੜੀ ਦਾ ਇਹ ਕਹਿਣਾ ਕਿ ਉਸ ਨੂੰ ਕੁਝ ਨਸ਼ੀਲੀ ਚੀਜ਼ ਪਿਲਾਈ ਗਈ ਹੈ ਤੇ ਉਸ ਤੋਂ ਬਾਅਦ ਉਸ ਦੇ ਨਾਲ ਸਰੀਰਕ ਸੰਬੰਧ ਬਣਾਇਆ ਗਿਆ। ਸਵੇਰੇ ਜਦ ਉਸ ਨੂੰ ਹੋਸ਼ ਆਇਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਸਰੀਰ ਤੇ ਕਾਫੀ ਨਿਸ਼ਾਨ ਪਾਏ ਗਏ ਨੇ। ਤਾਂ ਮੈਡੀਕਲ ਕਰਵਾਉਣ ਤੋਂ ਬਾਅਦ ਹੁਣ police ਕਹਿੰਦੀ ਹੈ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ ਸਾਨੂੰ ਕੱਲ੍ਹ ਇਤਲਾ ਆਈ ਸੀਗੀ, ਲੇਡੀ ਜਿਹੜੀ ਹੈਗੀ ਜ- ਉਹਨੇ ਇਹ ਆਪਣਾ ਐਲੀਗੇਸ਼ਨਸ ਲਾਏ ਹੈ ਕਿ ਉਹਦੀ ਇੱਕ ਮੁੰਡੇ ਦੇ ਨਾਲ ਉਹ ਛੇ ਮਹੀਨੇ ਤੋਂ ਜਾਣ ਪਛਾਣ ਸੀਗੀ, ਜਿਹਦੇ ਕਰਕੇ ਉਹਨਾਂ ਉਹਨੇ ਉਹਨੂੰ ਉਸ ਹੋਟਲ ਦੇ ਵਿੱਚ ਬੁਲਾਇਆ ਸੀਗਾ ਤੇ ਇਹ ਵੀ ਕਿਹਾ ਸੀਗਾ ਕਿ ਜੀ ਅਸੀਂ ਅਗਲੇ ਦਿਨ ਵਿਆਹ ਕਰਾਉਣਾ ਹੈਗਾ। ਤੇ ਵਿ- ਵਿਆਹ ਕਰਾਉਣ ਦੇ ਲਈ ਉਹ ਜਿਹੜੀ ਲੇਡੀ ਦੇ ਐਲੀਗੇਸ਼ਨ ਹੈ, ਉਹ ਕਹਿੰਦੀ ਹੈ ਕਿ ਲੜਕਾ ਵੀ ਸੀਗਾ ਤੇ ਨਾਲ ਉਹਦੇ ਦੋ ਦੋਸਤ ਸੀਗੇ ਜਿਨ੍ਹਾਂ ਨੇ ਅਗਲੇ ਦਿਨ ਗਵਾਹੀ ਪਾਣੀ ਸੀਗੀ। ਅ, ਰਾਤ ਉਹ ਸਾਰੇ ਹੋਟਲ ਦੇ ਵਿੱਚ ਰੁਕੇ ਹੈ ਤੇ ਅਗਲੇ ਦਿਨ ਲੇਡੀ ਨੇ ਇਹ ਕੰਪਲੇਨ ਦਿੱਤੀ ਹੈ ਕਿ ਜੀ ਸਾਡੀ ਸਾਡੇ ਜੇ ਸਾਡੇ ਮੇਰੇ ਨਾਲ ਜਿਹੜਾ ਕੰਮ ਹੋਇਆ ਉਹ ਵਿਆਹ ਦੇ ਝਾਂਸੇ ਕਰਕੇ ਹੋਇਆ ਹੈ ਤੇ ਅਗਲੇ ਦਿਨ ਮੇਰੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰਤਾ, ਜਿਹਦੇ ਕਰਕੇ ਅਸੀਂ ਪੀ ਐਸ ਰਾਮਾ ਮੰਡੀ ਦੇ ਵਿੱਚ F I R three zero nine of twenty five register ਕੀਤੀ ਹੈ under section sixty nine of B N S ਜੀ।
और मैम, कौन से होटल में बुलाया गया और अ, क्या कुछ बातचीत हुई?
ਨਹੀਂ, ਜਿਹੜਾ ਹੋਟਲ ਹੈਗਾ ਜੀ ਉਹ ਮੈਰੀਟਨ ਹੋਟਲ ਦੀ ਘਟਨਾ ਹੈਗੀ ਹੈ ਸੋ ਮੈਂ ਜਿੱਦਾਂ ਤੁਹਾਨੂੰ ਦੱਸ ਰਹੀ ਹੈਗੀ, ਇਹ ਐਲੀਗੇਸ਼ਨ ਹੈ ਕੁੜੀ ਦੇ ਤੇ ਇਹ ਸਾਰੀ ਚੀਜ਼ਾਂ ਜਿਹੜੀ ਵੀ ਉਹਨੇ ਕਹੀ ਹੈ, ਹੁਣ ਐਫ ਆਈ ਆਰ ਤਾਂ ਅਸੀਂ ਮੁੱਢਲੀ ਤਫਤੀਸ਼ ਤੇ ਰਜਿਸਟਰ ਕਰਤੀ ਹੈਗੀ, ਉਹ ਸਾਰੇ ਐਲੀਗੇਸ਼ਨ ਵੈਰੀਫਾਈ ਕਰ ਰਹੇ ਹੈਗੇ ਜੀ।
किन किन अ, कितने लोगों पर मामला दर्ज किया गया है और क्या धाराओं के तहत हुआ?
ਜੀ, ਇੱਕ ਬੰਦੇ 'ਤੇ ਅਸੀਂ ਜਿਹੜਾ ਮੇਨ ਹੈਗਾ, ਜਿਹਦੇ ਨਾਲ ਉਹ ਕਹਿੰਦੀ ਹੈ ਕਿ ਜੀ ਮੈਂ ਛੇ ਮਹੀਨੇ ਤੋਂ ਮੇਰੇ ਮੇਰੀ ਗੱਲਬਾਤ ਸੀਗੀ, ਉਹਦੇ ਉੱਤੇ ਪਰਚਾ ਦਰਜ ਕੀਤਾ ਹੈ under section sixty nine of B N S.
क्या नाम है जिस पे मामला दर्ज किया है?
I think for privacy reasons I would not like to disclose that ਜੀ।
तो अभी police अ, इस मामले को लेकर और क्या कुछ जा- अ, छानबीन की गई है या जिस पे मामला दर्ज हुआ है, क्या उसे इंक्वायरी के लिए बुलवाया गया, पूछताछ हुई उससे?
ਨਹੀਂ ਜੀ, ਉਹ ਹਜੇ ਫਰਾ ਫਰਾਰ ਹੈ, ਜਿਹਨਾਂ ਜਿਹੜਾ ਦੋਸ਼ੀ ਹੈ ਉਹ ਫਰਾਰ ਹੈ, ਬਟ ਅਸੀਂ ਜਿਹੜੀ ਮੌਕੇ ਦੀ ਫੁਟੇਜ ਹੈਗੀ, ਮੌਕੇ ਦੀ ਫੋਰੈਂਸਿਕ ਐਗਜ਼ਾਮੀਨੇਸ਼ਨ, ਉਹ ਸਾਰਾ ਅਸੀਂ ਕਰਾ ਰਹੇ ਹੈਗੇ ਤੇ ਅਸੀਂ ਕਾਲ ਡਿਟੇਲਸ ਤੇ ਟੈਕਨੀਕਲ ਐਵੀਡੈਂਸ ਵੀ ਸਾਰੀ ਸ਼ਹਾਦਤ ਵੀ ਇਕੱਠੀ ਕਰਾਂਗੇ।
लड़की ने ये भी बताया कि दो दोस्त उसके साथ और थे, तो क्या उन्होंने भी उसके साथ कुछ ऐसी हरकत की है कि वो अलग ही थे, अलग रूम में थे?
ਜੀ। ਨਹੀਂ, ਫਿਲਹਾਲ ਜੀ ਉਹ ਇਹ ਜ਼ਰੂਰ ਕਹਿੰਦੇ ਹੈ ਕਿ ਜਿਹੜੇ ਦੋ ਦੋਸਤ ਸੀਗੇ ਉਹ ਵੀ ਉੱਥੇ ਹੋਟਲ ਦੇ ਵਿੱਚ ਸੀਗੇ, ਬਟ ਉਹਨਾਂ ਦਾ ਕੀ ਰੋਲ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕੀਤਾ ਜਾਏਗਾ ਜੀ।
ਜੇ ਹੋਟਲ ਦੀ ਗੱਲ ਕਰਾਂ ਤਾਂ ਹੋਟਲ ਕਾਫੀ ਸਟੇਟਸ ਵਾਈਜ਼ ਕਾਫੀ ਉੱਚਾ ਨਾਮ ਹੈਗਾ ਉਸ ਹੋਟਲ ਦਾ, ਪਰ ਇਸ ਤਰ੍ਹਾਂ ਦਾ ਮਾਮਲਾ ਇੱਦਾਂ ਦੇ ਹੋਟਲ 'ਚ ਆਉਣਾ, ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਅ, ਜਿਹੜੇ
क्योंकि अक्सर भी विवादों में ये होटल रह चुका है। स्टाफ द्वारा भी इन पे एलिगेशन लगाए गए, वहाँ पे जब कस्टमर ठहरते थे तब भी ऐसे कई एलिगेशन लगे थे।
ਨਹੀਂ ਜੀ, ਇਨ ਪੁਰਾਣੇ ਐਲੀਗੇਸ਼ਨਸ ਬਾਰੇ ਤਾਂ ਮੈਨੂੰ ਪਤਾ ਨਹੀਂ ਹੈਗਾ, ਤਾਂ ਮੈਂ I will not be able to comment on those allegations. And ਫਿਲਹਾਲ ਇਹ ਜਿਹੜੀ ਚੀਜ਼ ਹੈ, this has happened, but ਇਹਦੇ ਵਿੱਚ ਹੋਟਲ ਦੀ ਕੀ ਰਿਸਪੋਂਸਿਬਿਲਿਟੀ ਹੈ ਤੇ ਉਹਨਾਂ ਦੇ ਸਟਾਫ ਦਾ ਕੋਈ ਰੋਲ ਹੈ ਕਿ ਨਹੀਂ, I it's too early to comment on it. ਉਹ ਡਿਊਰਿੰਗ ਇਨਵੈਸਟੀਗੇਸ਼ਨ ਅਗਰ ਕੁਛ ਆਉਂਦਾ ਹੈ ਤਾਂ ਡੈਫੀਨੇਟਲੀ we will share.
ਕੁਛ ਇੱਦਾਂ ਦਾ ਵੀ ਸਾਹਮਣੇ ਆਇਆ ਕਿ ਜਦੋਂ ਲੜਕੀ ਨਾਲ ਜਬਰ ਜਨਾਹ ਹੋਇਆ, ਉਸ ਨੂੰ ਕੋਈ ਨਸ਼ੀਲੀ ਵਸਤੂ ਜਾਂ ਸਮਥਿੰਗ?
ਨਹੀਂ, ਉਹ ਐਲੀਗੇਸ਼ਨ ਜ਼ਰੂਰ ਲਗਾਉਂਦੀ ਹੈ ਜੀ ਇਸ ਚੀਜ਼ 'ਤੇ ਕਿ ਜੇ ਉਹਨੂੰ ਕਿਸੇ Red Bull ਦੇ ਵਿੱਚ ਕੁਛ ਮਿਲਾ ਕੇ ਉਹਨੂੰ ਉਹਦੇ ਨਾਲ ਉਹਨੂੰ ਬੇਹੋਸ਼ੀ ਦੀ ਹਾਲਤ ਵਿੱਚ ਲਾਇਆ ਗਿਆ, ਬਟ ਉਹ ਜਿਹੜੀ ਚੀਜ਼ ਹੈ ਜੀ ਉਹ ਵੀ ਫੋਰੈਂਸਿਕ ਐਗਜ਼ਾਮੀਨੇਸ਼ਨ ਤੇ ਮੈਡੀਕਲ ਐਗਜ਼ਾਮੀਨੇਸ਼ਨ ਦਾ ਮੈਟਰ ਹੈ ਕਿ ਇਹੋ ਜਿਹੀ ਚੀਜ਼ ਕੋਈ ਮੌਕੇ 'ਤੇ ਬਰਾਮਦ ਹੋਈ ਹੈ ਜਾਂ ਫਿਰ ਉਹਦੇ ਸਰੀਰ ਦੇ ਵਿੱਚ ਇਹੋ ਜਿਹੀ ਕੋਈ ਨਸ਼ੀਲੀ ਚੀਜ਼ ਪਾਈ ਗਈ ਹੈ ਕਿ ਨਹੀਂ ਪਾਈ ਗਈ ਹੈ।
ਹੂੰ ਹੂੰ ਜਿਹੜੇ ਦੋ ਸ਼ਖਸ ਹੋਰ ਸੀ ਨਾਲ, ਉਹਨਾਂ ਕੋਲੋਂ ਕੋਈ ਪੁੱਛ ਗਿੱਛ ਕੀਤੀ ਹੋਵੇ ਜਾਂ ਉਹਨਾਂ ਤੋਂ ਕੁਛ?
ਨਹੀਂ ਜੀ, ਫਿਲਹਾਲ ਉਹ ਸਾਰੇ ਫਰਾਰ ਨੇ, ਤਿੰਨੋਂ ਫਰਾਰ ਨੇ ਜੀ, ਤੇ ਉਹਨਾਂ ਤੋਂ ਪੁੱਛਗਿੱਛ ਨਹੀਂ
ਤਿੰਨੇ ਹੀ ਫਰਾਰ ਹੈ?
मेडिकल करवाया गया लड़की का?
ਹੋਈ ਸੀ। ਹਾਂਜੀ, ਮੈਡੀਕਲ ਕਰਾਇਆ ਜਾਏਗਾ ਜੀ, definitely during the course of investigation as per her consent medical ਕਰਾਇਆ।